ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸਾਚਾ ਪ੍ਰਭ ਸਾਚਾ ਮੀਤ, ਸਾਚਾ ਪ੍ਰਭ ਸਾਚਾ ਮੀਤ।
ਸਾਚਾ ਪ੍ਰਭ ਸਾਚਾ ਮੀਤ, ਸਾਚਾ ਪ੍ਰਭ ਸਾਚਾ ਮੀਤ।
ਗੁਰ ਸਿੱਖ ਸਾਚੇ ਰਸਨਾ ਚੀਤ, ਗੁਰ ਸਿੱਖ ਸਾਚੇ ਰਸਨਾ ਚੀਤ।
ਗੁਰ ਸਿੱਖ ਸਾਚੇ ਰਸਨਾ ਚੀਤ, ਗੁਰ ਸਿੱਖ ਸਾਚੇ ਰਸਨਾ ਚੀਤ।
ਸਾਚਾ ਪ੍ਰਭ ਸਾਚੀ ਪ੍ਰਭ ਕੀ ਰੀਤ, ਸਾਚਾ ਪ੍ਰਭ ਸਾਚੀ ਪ੍ਰਭ ਕੀ ਰੀਤ।
ਸਾਚਾ ਪ੍ਰਭ ਸਾਚੀ ਪ੍ਰਭ ਕੀ ਰੀਤ, ਸਾਚਾ ਪ੍ਰਭ ਸਾਚੀ ਪ੍ਰਭ ਕੀ ਰੀਤ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਏਕਾ ਬਖਸ਼ੇ ਚਰਨ ਪ੍ਰੀਤ, ਏਕਾ ਬਖਸ਼ੇ ਚਰਨ ਪ੍ਰੀਤ।
ਏਕਾ ਬਖਸ਼ੇ ਚਰਨ ਪ੍ਰੀਤ, ਏਕਾ ਬਖਸ਼ੇ ਚਰਨ ਪ੍ਰੀਤ।
ਸੋਹੰਗ
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
Sohang Maharaj Sher Singh Vishnu ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਉਰੇ ਪੁੱਤ।
ਹਰ ਸੰਗਤ ਜੀਓ, ਹੁਣ ਦਾਸ ਬੇਨਤੀ ਕਰੇਗਾ, ਲੁਧਿਆਣੇ ਤੋਂ ਕਵੀ ਸਾਹਿਬ ਆਏ ਨੇ, ਉਹ ਇੱਕ ਕਵਿਤਾ ਪੜ੍ਹਨਗੇ, ਉਸ ਤੋਂ ਬਾਅਦ ਪਰਮਜੀਤ ਸਿੰਘ ਜੀ ਤਿਆਰ ਰਹਿਣ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਹਰ ਸੰਗਤ ਜੀ, ਭਗਤ ਆਤਮਾ ਦੀ ਪੁਕਾਰ ਹੁੰਦੀ ਕਿ ਪ੍ਰਮਾਤਮਾ ਉਹਦੇ ਦਰ ਤੇ ਆਵੇ, ਆਪਣੇ ਦਰਸ਼ਨ ਦੀਦਾਰ ਦੇਵੇ। ਬੜੇ ਭਾਗਾਂ ਵਾਲੀਆਂ ਹੁੰਦੀਆਂ ਨੇ ਉਹ ਆਤਮਾਵਾਂ ਜਿਨ੍ਹਾਂ ਨੂੰ ਪ੍ਰਮਾਤਮਾ ਆਪ ਚੱਲ ਕੇ ਦਰਸ਼ ਦੀਦਾਰ ਦਿੰਦਾ ਹੈ, ਨਹੀਂ ਤਾਂ ਜੁਗੋ ਜੁਗ ਕਈ ਆਤਮਾ ਤਰਸਦੀਆਂ ਰਹਿੰਦੀਆਂ ਨੇ ਇਸ ਦਰਸ਼ ਦੀਦਾਰ ਨੂੰ। ਹੁਣ ਜਿੰਨੀ ਦੇਰ ਅੰਦਰ ਵਿਰਾਗ ਨਹੀਂ ਆਉਂਦਾ, ਉਨੀ ਦੇਰ ਪ੍ਰਮਾਤਮਾ ਆ ਕੇ ਨਹੀਂ ਮਿਲਦਾ। ਇਸੇ ਤਰ੍ਹਾਂ ਦੀ ਵਿਰਾਗ ਭਰੀ ਇੱਕ ਕਵਿਤਾ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਇੱਕ ਨਿਮਾਣੀ ਆਤਮਾ ਵੱਲੋਂ। ਮੇਰੀ ਕੁੱਲੀ ਦੀਆਂ ਸੁੰਨੀਆਂ ਬਰੂਹਾਂ, ਮੇਰੀ ਕੁੱਲੀ ਦੀਆਂ ਸੁੰਨੀਆਂ ਬਰੂਹਾਂ, ਉਡੀਕ ਤੇਰੇ ਆਉਣ ਦੀ ਕਰਾਂ। ਮੇਰੀ ਕੁੱਲੀ ਦੀਆਂ ਸੁੰਨੀਆਂ ਬਰੂਹਾਂ, ਉਡੀਕ ਤੇਰੇ ਆਉਣ ਦੀ ਕਰਾਂ। ਲਵਾਂ ਚਿੜੀਆਂ ਕਾਵਾਂ ਤੋਂ ਮੈਂ ਸੂਹਾਂ, ਲਵਾਂ ਕਾਵਾਂ ਚਿੜੀਆਂ ਤੋਂ ਸੂਹਾਂ, ਉਡੀਕ ਤੇਰੇ ਆਉਣ ਦੀ ਕਰਾਂ। ਮੇਰੀ ਕੁੱਲੀ ਦੀਆਂ ਸੁੰਨੀਆਂ ਬਰੂਹਾਂ, ਉਡੀਕ ਤੇਰੇ ਆਉਣ ਦੀ ਕਰਾਂ। ਮੇਰੀ ਕੁੱਲੀ ਦੀਆਂ ਸੁੰਨੀਆਂ ਬਰੂਹਾਂ, ਉਡੀਕ ਤੇਰੇ ਆਉਣ ਦੀ ਕਰਾਂ। ਕਾਵਾਂ ਚਿੜੀਆਂ ਤੋਂ ਲੈਂਦੀ ਫਿਰਾਂ ਸੂਹਾਂ, ਕਾਵਾਂ ਚਿੜੀਆਂ ਤੋਂ ਲੈਂਦੀ ਫਿਰਾਂ ਸੂਹਾਂ, ਉਡੀਕ ਤੇਰੇ ਆਉਣ ਦੀ ਕਰਾਂ। ਮੇਰੀ ਕੁੱਲੀ ਦੀਆਂ ਸੁੰਨੀਆਂ ਬਰੂਹਾਂ, ਉਡੀਕ ਤੇਰੇ ਆਉਣ ਦੀ ਕਰਾਂ। ਚਾਰ ਗੇੜੇ ਪਿੰਡ ਦੇ ਮੈਂ ਅੱਡੇ ਤੇ ਵੀ ਮਾਰੇ, ਅੱਖੀਆਂ ਨੂੰ ਹੋਏ ਨਾ ਤੇਰੇ ਦਰਸ ਦੀਦਾਰੇ। ਚਾਰ ਗੇੜੇ ਪਿੰਡ ਦੇ ਮੈਂ ਅੱਡੇ ਤੇ ਵੀ ਮਾਰੇ, ਨਾ ਅੱਖੀਆਂ ਨੂੰ ਹੋਏ ਤੇਰੇ ਦਰਸ ਦੀਦਾਰੇ, ਨਾ ਅੱਖੀਆਂ ਨੂੰ ਹੋਏ ਤੇਰੇ ਦਰਸ ਦੀਦਾਰੇ। ਕਦੋਂ ਭਰਨਾ, ਕਦੋਂ ਭਰਨਾ ਉਮੰਗਾਂ ਦਿਆਂ ਖੂਹਾਂ, ਉਡੀਕ ਤੇਰੇ ਆਉਣ ਦੀ ਕਰਾਂ। ਮੇਰੀ ਕੁੱਲੀ ਦੀਆਂ ਸੁੰਨੀਆਂ ਬਰੂਹਾਂ, ਉਡੀਕ ਤੇਰੇ ਆਉਣ ਦੀ ਕਰਾਂ। ਮਿਲਦੇ ਨੇ ਟੂਰ ਜਿਹੜੇ ਸਿੱਖਾਂ ਨੂੰ ਵਸਾਈਆਂ, ਉਹਨਾਂ ਭਾਗਾਂ ਵਾਲਿਆਂ ਨੂੰ ਦੇਵਾਂ ਮੈਂ ਵਧਾਈਆਂ। ਮਿਲਦੇ ਨੇ ਟੂਰ ਜਿਹੜੇ ਸਿੱਖਾਂ ਨੂੰ ਵਸਾਈਆਂ, ਉਹਨਾਂ ਭਾਗਾਂ ਵਾਲਿਆਂ ਨੂੰ ਦੇਵਾਂ ਮੈਂ ਵਧਾਈਆਂ। ਸਜਾਉਣ ਕਲੀਆਂ ਨਾਲ ਘਰਾਂ ਦੀਆਂ ਜੂਹਾਂ, ਸਜਾਉਣ ਕਲੀਆਂ ਫੁੱਲਾਂ ਨਾਲ ਘਰਾਂ ਦੀਆਂ ਜੂਹਾਂ, ਉਡੀਕ ਤੇਰੇ ਆਉਣ ਦੀ ਕਰਾਂ। ਮੇਰੀ ਕੁੱਲੀ ਦੀਆਂ ਸੁੰਨੀਆਂ ਬਰੂਹਾਂ, ਉਡੀਕ ਤੇਰੇ ਆਉਣ ਦੀ ਕਰਾਂ। ਕਾਵਾਂ ਚਿੜੀਆਂ ਤੋਂ ਲੈਂਦੀ ਫਿਰਾਂ ਸੂਹਾਂ, ਕਾਵਾਂ ਚਿੜੀਆਂ ਤੋਂ ਲੈਂਦੀ ਫਿਰਾਂ ਸੂਹਾਂ, ਉਡੀਕ ਤੇਰੇ ਆਉਣ ਦੀ ਕਰਾਂ।
ਦੇ ਦੇ ਸੱਚੇ ਪਾਤਸ਼ਾਹ ਉਹੀ ਵਡਿਆਈਆਂ, ਸਪੈਸ਼ਲ ਤੇ ਭਗਤਾਂ ਲਈ ਜੋ ਨੇ ਬਣਾਈਆਂ। ਪਰਮਾਤਮਾ ਹੀ ਵਡਿਆਈ ਆਪਣੇ ਭਗਤ ਨੂੰ ਦੇ ਸਕਦਾ ਹੈ। ਦੇ ਦੇ ਸੱਚੇ ਪਾਤਸ਼ਾਹ ਉਹੀ ਵਡਿਆਈਆਂ, ਸਪੈਸ਼ਲ ਜੋ ਭਗਤਾਂ ਦੇ ਲਈ ਤੈਂ ਬਣਾਈਆਂ। ਮੱਥੇ ਨਾਲ ਤੇਰੇ ਚਰਨਾਂ ਨੂੰ ਛੋਹਾਂ, ਮੱਥੇ ਨਾਲ ਤੇਰੇ ਚਰਨਾਂ ਨੂੰ ਛੋਹਾਂ, ਉਡੀਕ ਤੇਰੇ ਆਉਣ ਦੀ ਕਰਾਂ। ਮੇਰੀ ਕੁੱਲੀ ਦੀਆਂ ਸੁੰਨੀਆਂ ਬਰੂਹਾਂ, ਉਡੀਕ ਤੇਰੇ ਆਉਣ ਦੀ ਕਰਾਂ। ਕਾਵਾਂ ਚਿੜੀਆਂ ਤੋਂ ਲੈਂਦੀ ਫਿਰਾਂ ਸੂਹਾਂ, ਕਾਵਾਂ ਚਿੜੀਆਂ ਤੋਂ ਲੈਂਦੀ ਫਿਰਾਂ ਸੂਹਾਂ, ਉਡੀਕ ਤੇਰੇ ਆਉਣ ਦੀ ਕਰਾਂ। ਮੇਰੀ ਕੁੱਲੀ ਦੀਆਂ ਸੁੰਨੀਆਂ ਬਰੂਹਾਂ, ਉਡੀਕ ਤੇਰੇ ਆਉਣ ਦੀ ਕਰਾਂ। ਮਾਝੇ ਵੱਲੋਂ ਆਉਂਦੀ ਦੱਸਿਆ ਹਵਾ ਨੇ, ਮਾਝੇ ਵੱਲੋਂ ਆਉਂਦੀ ਦੱਸਿਆ ਹਵਾ ਨੇ, ਤੇਰੇ ਵੱਲ ਰੁੱਖ, ਮੈਨੂੰ ਹਵਾ ਦੱਸ ਰਹੀ ਹੈ ਕਿ ਤੇਰੇ ਵੱਲ ਪਰਮਾਤਮਾ ਨੇ ਰੁੱਖ ਕਰ ਲਿਆ। ਮਾਝੇ ਵੱਲੋਂ ਆਉਂਦੀ ਦੱਸਿਆ ਹਵਾ ਨੇ ਕਿ ਤੇਰੇ ਵੱਲ ਰੁੱਖ ਕਰ ਲਿਆ ਖੁਦਾ ਨੇ, ਕਿ ਤੇਰੇ ਵੱਲ ਰੁੱਖ ਕਰ ਲਿਆ ਖੁਦਾ ਨੇ। ਨਾਲ ਭਗਤਣੀਆਂ ਲੈ ਲਈਆਂ ਰੂਹਾਂ, ਨਾਲ ਭਗਤਣੀਆਂ ਲੈ ਲਈਆਂ ਰੂਹਾਂ, ਉਡੀਕ ਤੇਰੇ ਆਉਣ ਦੀ ਕਰਾਂ। ਮੇਰੀ ਕੁੱਲੀ ਦੀਆਂ ਸੁੰਨੀਆਂ ਬਰੂਹਾਂ, ਉਡੀਕ ਤੇਰੇ ਆਉਣ ਦੀ ਕਰਾਂ। ਸੰਦੀਪ ਭਮਰੇ ਨੂੰ ਵੀ ਮੈਂ ਕਦੋਂ ਦਾ ਘਲਾਇਆ, ਆਖਿਆ ਮੈਂ ਦੱਸੀ ਮੈਨੂੰ ਰੱਬ ਜਦੋਂ ਆਇਆ। ਸੰਦੀਪ ਭਮਰੇ ਨੂੰ ਵੀ ਮੈਂ ਕਦੋਂ ਦਾ ਘਲਾਇਆ, ਆਖਿਆ ਮੈਂ ਦੱਸੀ ਮੈਨੂੰ ਰੱਬ ਜਦੋਂ ਆਇਆ। ਰੋਂਦੇ ਦਿਲ ਨੂੰ ਮੈਂ ਕਿੱਥੋਂ ਤੱਕ ਧੂਹਾਂ, ਰੋਂਦੇ ਦਿਲ ਨੂੰ ਮੈਂ ਕਿੱਥੋਂ ਤੱਕ ਧੂਹਾਂ, ਉਡੀਕ ਤੇਰੇ ਆਉਣ ਦੀ ਕਰਾਂ। ਮੇਰੀ ਕੁੱਲੀ ਦੀਆਂ ਸੁੰਨੀਆਂ ਬਰੂਹਾਂ, ਉਡੀਕ ਤੇਰੇ ਆਉਣ ਦੀ ਕਰਾਂ। ਕਾਵਾਂ ਚਿੜੀਆਂ ਤੋਂ ਲੈਂਦੀ ਫਿਰਾਂ ਸੂਹਾਂ, ਕਾਵਾਂ ਚਿੜੀਆਂ ਤੋਂ ਲੈਂਦੀ ਫਿਰਾਂ ਸੂਹਾਂ, ਉਡੀਕ ਤੇਰੇ ਆਉਣ ਦੀ ਕਰਾਂ। ਮੇਰੀ ਕੁੱਲੀ ਦੀਆਂ ਸੁੰਨੀਆਂ ਬਰੂਹਾਂ, ਉਡੀਕ ਤੇਰੇ ਆਉਣ ਦੀ ਕਰਾਂ। ਇਹਨਾਂ ਉਡੀਕਾਂ ਨੂੰ ਪਰਮਾਤਮਾ ਭਾਗ ਲਾਵੇ, ਭਗਤਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੋਣ, ਸੱਚੇ ਪਾਤਸ਼ਾਹ ਜੀ ਮਿਹਰ ਭਰਿਆ ਹੱਥ ਰੱਖਣ। ਇਸੇ ਤਰ੍ਹਾਂ ਵਿਰਾਗ ਦਾ ਦੀਵਾ ਭਗਤ ਦੇ ਅੰਦਰ ਜਗਦਾ ਰਹੇ, ਇਹੀ ਪਰਮਾਤਮਾ ਨੂੰ ਪਾਉਣ ਦੀ ਤੇ ਮਿਲਣ ਦੀ ਨਿਸ਼ਾਨੀ ਹੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਹਾਂਜੀ, ਵੀਰ ਪਰਮਜੀਤ ਸਿੰਘ।
ਕੋਈ ਨੀ, ਠੀਕ ਹੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ।